ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਪਿੰਡਾਂ ਦੇ ਵਿੱਚ ਪੰਚਾਂ ਤੇ ਸਰਪੰਚਾਂ ਦੀਆਂ ਜਿਹੜੀਆਂ ਵੋਟਾਂ ਹੈਗੀਆਂ, ਉਹ ਕਾਫੀ ਸਮੇਂ ਤੋਂ ਨਹੀਂ ਸਨ ਪਈਆਂ, ਪਰ ਹੁਣ ਪਰ ਹੁਣ ਪੰਦਰਾਂ ਅਕਤੂਬਰ ਨੂੰ ਜਿਹੜੀਆਂ ਇਹ ਵੋਟਾਂ ਪੈਣਗੀਆਂ ਤੇ ਤੇਰਾਂ ਹਜ਼ਾਰ ਦੋ ਸੌ ਸੈਂਤੀ ਜਿਹੜੀਆਂ ਪੰਚਾਇਤਾਂ ਹੈਗੀਆਂ, ਉਹਨਾਂ ਲਈ ਇਹ ਵੋਟਾਂ ਜਿਹੜੀਆਂ ਪੈਣਗੀਆਂ। ਤੇ ਇਸ ਦੇ ਵਿੱਚ ਜਿਹੜੇ ਪੋਲਿੰਗ ਬੂਥ ਹੈ, ਉਹ ਉੱਨੀ ਹਜ਼ਾਰ ਇੱਕ ਸੌ ਦਸ ਹੋਣਗੇ ਤੇ ਇੱਕ ਕਰੋੜ ਤੇਤੀ ਲੱਖ ਸਤਾਨਵੇਂ ਹਜ਼ਾਰ ਨੌ ਸੌ ਬੱਤੀ ਵੋਟਰ ਜਿਹੜੇ ਆ ਕਿ ਉਹ ਟੋਟਲ ਜਿਹੜੇ ਹੈਗੇ ਆ ਕਿ ਵੋਟ ਦਾ ਆਪਣੀ ਭੁਗਤਾਨ ਕਰਨਗੇ। ਤੇ ਇੱਕ ਗੱਲ ਹੋਰ ਦੱਸ ਦਿੰਦੇ ਆ ਕਿ ਬੈਲਟ ਬਾਕਸ ਨਾਲ ਜਿਹੜੀ ਆ ਉਹ ਵੋਟ ਹੋਵੇਗੀ ਤੇ ਨੋਮੀਨੇਸ਼ਨ ਜਿਹੜੀ ਫੀਸ ਹੈਗੀ ਆ, ਉਹ ਸੌ ਰੁਪਏ ਜਿਹੜੀ ਆ ਜਨਰਲ ਲਈ ਹੋਏਗੀ ਤੇ ਇਸ ਤੋਂ ਇਲਾਵਾ ਐਸਸੀ, ਐਸਟੀ, ਓਬੀਸੀ ਲਈ ਜਿਹੜੀ ਫੀਸ ਹੈਗੀ ਆ, ਉਹ ਪੰਜਾਹ ਰੁਪਏ ਕੀਤੀ ਗਈ ਹੈਗੀ ਆ। ਤੇ ਇਹ ਜਿਹੜੀਆਂ ਵੋਟਾਂ ਹੈਗੀਆਂ ਆ, ਉਹ ਤੁਹਾਨੂੰ ਪਤਾ ਆ ਹੀ ਗਈਆਂ ਆ। ਇਸ ਕਰਕੇ ਸੋਚ ਸਮਝ ਕੇ ਜਿਹੜੀ ਹੈ ਵੋਟ ਪਾਣਾ, ਕਿਉਂਕਿ ਪੰਜ ਸਾਲ ਲਈ ਜਿਹੜਾ ਪਿੰਡ ਆ, ਉਹ ਤੁਸੀਂ ਉਸ ਨੁਮਾਇੰਦੇ ਦੇ ਹੱਥ ਕਰ ਰਹੇ ਹੋ। ਤੇ ਜਿਹੜਾ ਸਰਪੰਚ ਹੈਗਾ, ਜਿੱਥੋਂ ਤੱਕ ਖਰਚੇ ਦੀ ਗੱਲ ਕਰੀਏ ਤਾਂ ਸਰਪੰਚ ਚਾਲੀ ਹਜ਼ਾਰ ਰੁਪਇਆ ਜਿਹੜਾ ਆ ਉਹ ਆਪਣਾ ਖਰਚਾ ਕਰ ਸਕਦਾ ਆ ਤੇ ਜਿਹੜਾ ਪੰਚ ਹੈਗਾ, ਮੈਂਬਰ ਪੰਚਾਇਤ ਜਿਹਨੇ ਖੜਨਾ ਹੈਗਾ ਆ, ਤੇ ਉਹਦੀ ਲਿਮਟ ਜਿਹੜੀ ਖਰਚੇ ਦੀ ਆ, ਉਹ ਤੀਹ ਹਜ਼ਾਰ ਰੁਪਏ ਰੱਖੀ ਗਈ ਹੈਗੀ ਆ। ਚਲੋ, ਹੁਣ ਜਿਹੜਾ ਇੰਤਜ਼ਾਰ ਹੈਗਾ ਕਿ ਕਾਗਜ਼ ਕਦੋਂ ਭਰਨੇ ਆ ਫਿਰ, ਇਸ ਲਈ ਤੇ ਦੇਖੋ ਸਮਾਂ ਤੇ ਬਹੁਤਾ ਨਹੀਂ ਰਹਿ ਗਿਆ। ਸਤਾਈ ਸਤੰਬਰ ਨੂੰ ਜਿਹੜੇ ਆ ਕਿ ਇਹ ਕਾਗਜ਼ ਜਿਹੜੇ ਆ ਇਹ ਭਰੇ ਜਾਂ ਭਰਨੇ ਸ਼ੁਰੂ ਹੋ ਜਾਣਗੇ। ਯਾਨੀ ਕਿ ਅੱਜ ਪੱਚੀ ਤਰੀਕ ਹੋ ਗਈ, ਛੱਬੀ, ਸਤਾਈ, ਇੱਕ ਦੋ ਦਿਨ ਰਹਿ ਗਏ ਆ। ਸਤਾਈ ਸਤੰਬਰ ਨੂੰ ਤੁਸੀਂ ਜਿਹੜੇ ਆ ਇਹ ਕਾਗਜ਼ ਭਰ ਸਕਦੇ ਹੋ ਤੇ ਤਿੰਨ ਵਜੇ ਤੱਕ ਜਿਹੜੇ ਆ ਇਹ ਕਾਗਜ਼ ਜਿਹੜੇ ਆ ਭਰੇ ਜਾਣਗੇ। ਤੇ ਹੁਣ ਇਹ ਤੁਸੀਂ ਸੋਚੋਗੇ ਵੀ ਕਾਗਜ਼ ਦੀ ਆਖਰੀ ਭਰਨ ਦੀ ਤਰੀਕ ਕਿਹੜੀ ਹੈਗੀ ਆ। ਮੈਂ ਵੀ ਕਈ ਵਾਰ ਪੰਚਾਇਤਾਂ ਦੇ ਵਿੱਚ ਪੰਚ ਲੈਵਲ ਤੇ ਜਾਂ ਹੋਰ ਇਲੈਕਸ਼ਨ ਲੜਦਾ ਰਿਹਾ। ਅਸੀਂ ਦੇਖਿਆ ਕਿ ਸਤਾਈ ਤਰੀਕ, ਅਠਾਈ ਤਰੀਕ, ਉਨੱਤੀ ਜਾਂ ਤੀਹ, ਇਕੱਤੀ, ਇਹਨਾਂ ਦਿਨਾਂ ਦੇ ਵਿੱਚ ਜਿਹੜੇ ਹੈਗੇ ਆ ਕਿ ਕਾਗਜ਼ ਅਕਸਰ ਹੀ ਦੇਖਿਆ ਆ ਕਿ ਅਸੀਂ ਨਹੀਂ ਭਰੇ ਜਾਂਦੇ ਹੈਗੇ। ਅਸੀਂ ਇਹ ਬਹੁਤ ਵਾਰ ਦੇਖਿਆ ਹੈਗਾ, ਕਿਉਂਕਿ ਪਿੰਡਾਂ ਦੀਆਂ ਪੰਚਾਇਤਾਂ ਨੇ ਤੈਅ ਕਰਨਾ ਹੁੰਦਾ ਆ ਕਿ ਸਾਡਾ ਕੌਣ ਸਰਪੰਚ ਹੋਏਗਾ, ਕੌਣ ਪੰਚ ਹੋਏਗਾ। ਇਹ ਚੀਜ਼ਾਂ ਜਿਹੜੀਆਂ ਉਹ ਤੈਅ ਕਰਦੇ ਆ। ਫਿਰ ਵਾਰਡਾਂ ਦੇ ਵਿੱਚੋਂ ਕੌਣ ਕੌਣ ਹੋਏਗਾ, ਇਹ ਤੈਅ ਕਰਨ ਨੂੰ ਉਹਨਾਂ ਨੂੰ ਥੋੜ੍ਹਾ ਸਮਾਂ ਲੱਗ ਜਾਂਦਾ। ਫਿਰ ਉਹ ਇਹ ਵੀ ਦੇਖਦੇ ਆ ਵੀ ਪਹਿਲਾਂ ਦੇਖੀਏ ਕਿਹੜਾ ਜਿਹੜਾ ਕਾਗਜ਼ ਭਰਦਾ ਆ। ਸੋ ਤੁਹਾਡੀ ਜਾਣਕਾਰੀ ਲਈ ਦੱਸ ਦਿੰਦੇ ਆ ਕਿ ਸਤਾਈ ਸਤੰਬਰ ਨੂੰ ਜਿਹੜਾ ਆ ਉਹ ਕਾਗਜ਼ ਭਰਨੇ ਆ ਤੁਸੀਂ ਸ਼ੁਰੂ ਹੋ ਜਾਣਗੇ, ਤੁਸੀਂ ਭਰ ਸਕਦੇ ਹੋ। ਤੇ ਇਹਦੀ ਜਿਹੜੀ ਆਖਰੀ ਤਰੀਕ ਹੈਗੀ ਆ, ਉਹ ਚਾਰ ਅਕਤੂਬਰ ਆ। ਸਤਾਈ ਤੋਂ ਲੈ ਕੇ ਚਾਰ ਅਕਤੂਬਰ ਤੱਕ ਜਿਹੜੇ ਆ ਇਹ ਤੁਸੀਂ ਕਾਗਜ਼ ਜਿਹੜੇ ਆ ਉਹ ਭਰ ਸਕਦੇ ਹੋ। ਸਮਾਂ ਵੀ ਨੋਟ ਕਰ ਲਓ, ਤਿੰਨ ਵਜੇ ਤੱਕ।
ਤੇ ਇਸ ਤੋਂ ਬਾਅਦ ਜਿਹੜੀ ਹੈਗੀ ਆ ਕਿ ਪੰਜ ਤਰੀਕ ਨੂੰ ਜਿਹੜੇ ਤੁਸੀਂ ਕਾਗਜ਼ ਭਰੇ ਹੋਏ ਹੈਗੇ ਆ, ਕਿ ਉਹਦੇ ਵਿੱਚ ਕੋਈ ਤਰੁੱਟੀ ਨਾ ਪਾਈ ਜਾਵੇ ਜਾਂ ਕੋਈ ਖਾਮੀ ਨਾ ਪਾਈ ਜਾਵੇ ਕਿ ਉਹ ਕਾਗਜ਼ ਸਹੀ ਹਨ ਜਾਂ ਨਹੀਂ ਸਹੀ ਹੈਗੇ। ਤੇ ਉਹ ਪੰਜ ਤਰੀਕ ਨੂੰ ਜਿਹੜੀ ਆ ਕਾਗਜ਼ਾਂ ਦੀ ਤੁਹਾਡੇ ਜਿਹੜੇ ਆ ਭਰੇ ਹੋਏ ਆ ਪੰਚ ਜਾਂ ਸਰਪੰਚ ਨੇ, ਉਹਦੀ ਜਾਂਚ ਕੀਤੀ ਜਾਵੇਗੀ। ਤੇ ਉਸ ਤੋਂ ਬਾਅਦ ਹੁਣ ਅੱਗੇ ਚੱਲਦੇ ਹਾਂ। ਤੇ ਕਈ ਵਾਰ ਇੱਦਾਂ ਹੁੰਦਾ ਆ ਕਿ ਕਾਗਜ਼ ਤਾਂ ਭਰੇ ਜਾਂਦੇ ਆ, ਕਈ ਕਾਗਜ਼ ਵਾਪਸ ਵੀ ਲੈ ਲੈਂਦੇ ਆ, ਜਿਹਨੂੰ ਕਹਿੰਦੇ ਆ ਕਿ ਅਸੀਂ ਆਪਣੇ ਪੇਪਰ ਚੱਕ ਲਏ ਆ। ਉਹਦੀ ਜਿਹੜੀ ਤਰੀਕ ਹੈਗੀ ਆ ਸੱਤ ਅਕਤੂਬਰ ਆ ਜੀ। ਮਤਲਬ ਕਿ ਸੱਤ ਅਕਤੂਬਰ ਨੂੰ ਤੁਸੀਂ ਕਾਗਜ਼ ਜਿਹੜੇ ਵਾਪਸ ਲੈ ਸਕਦੇ ਆ। ਸਤਾਈ ਸਤੰਬਰ ਤੋਂ ਲੈ ਕੇ ਚਾਰ ਅਕਤੂਬਰ ਤੱਕ, ਚਾਰ ਤਰੀਕ ਤੱਕ ਤੁਸੀਂ ਉਹ ਕਾਗਜ਼ ਭਰ ਸਕਦੇ ਹੋ ਤਿੰਨ ਵਜੇ ਤੱਕ। ਪੰਜ ਤਰੀਕ ਨੂੰ ਕਾਗਜ਼ਾਂ ਦੀ ਜਾਂਚ ਹੋਣੀ ਆ ਤੇ ਸੱਤ ਅਕਤੂਬਰ ਨੂੰ ਜਿਹੜਾ ਵੀ ਚਾਹੁੰਦਾ ਕਿ ਮੈਂ ਆਪਣੇ ਕਾਗਜ਼ ਚੱਕਣੇ ਆ, ਵਾਪਸ ਲੈਣੇ ਆ, ਤੇ ਉਹ ਵਾਪਸ ਲੈ ਸਕਦੇ ਹੈਗੇ ਆ। ਤੇ ਜਿਹੜੇ ਉੱਥੇ ਇੱਕ ਚੋਣ ਨਿਸ਼ਾਨ ਹੁੰਦੇ ਹੈਗੇ ਆ, ਕੋਈ ਪਾਰਟੀ ਤੇ ਚੋਣ ਨਿਸ਼ਾਨ ਨਹੀਂ ਹੋਏਗਾ, ਉਹ ਅਲੱਗ-ਅਲੱਗ ਹੁੰਦੇ ਆ। ਕੋਈ ਜੱਗ ਹੁੰਦਾ ਆ, ਕੋਈ ਮੱਗ ਹੁੰਦਾ ਆ, ਕੋਈ ਮਸ਼ੀਨ ਹੁੰਦੀ ਆ, ਕੋਈ ਪੱਖਾ ਹੁੰਦਾ ਆ। ਇਸ ਤਰ੍ਹਾਂ ਜਿਹੜੇ ਪੰਚਾਂ ਦੇ ਚੋਣ ਨਿਸ਼ਾਨ ਹੋਣਗੇ ਉਹ ਸੱਤਰ ਹੋਣਗੇ ਤੇ ਸਰਪੰਚਾਂ ਦੇ ਜਿਹੜੇ ਹੈਗੇ ਆ ਚੋਣ ਨਿਸ਼ਾਨ ਉਹ ਅਠੱਤੀ ਹੋਣਗੇ। ਤੇ ਇਹ ਜਿਹੜੀਆਂ ਹੈਗੀਆਂ ਆ ਵੋਟਾਂ ਜਿਹੜੀਆਂ ਹੈਗੀਆਂ ਆ, ਇਸ ਵਾਰ ਇੱਕ ਹੋਰ ਆਪਸ਼ਨ ਆਇਆ, ਉਹ ਆ ਨੋਟਾ ਦਾ। ਮੰਨ ਲਓ ਕਿਸੇ ਨੂੰ ਪਸੰਦ ਹੀ ਨਹੀਂ ਕੋਈ ਮੈਂਬਰ, ਉਹ ਵੋਟ ਤਾਂ ਪਾਉਣ ਜਾਂਦੇ ਆ, ਪਰ ਉਹ ਕਹਿੰਦੇ ਆ ਕਿ ਸਾਨੂੰ ਨਹੀਂ ਕੋਈ ਮੈਂਬਰ ਪਸੰਦ ਆ, ਜਿਹੜੇ ਪਿੰਡ ਵਿੱਚੋਂ ਖੜ੍ਹੇ ਕੀਤੇ ਹੈਗੇ ਆ, ਕੋਈ ਵੀ ਸਾਨੂੰ ਪਸੰਦ ਨਹੀਂ ਹੈਗਾ। ਤੇ ਉਹ ਫਿਰ ਆਪਣਾ ਜਿਹੜਾ ਨੋਟਾ ਦਾ ਬਟਨ ਵੀ ਜਿਹੜਾ ਉਹ ਦਬਾ ਸਕਦੇ ਹੈਗੇ ਆ। ਸੋ ਸਾਡੀ ਸਾਰਿਆਂ ਨੂੰ ਇੱਕ ਬੇਨਤੀ ਹੈਗੀ ਆ, Nawanshahr Doaba YouTube channel ਵੀ ਇੱਕ ਰਿਕੁਐਸਟ ਕਰਦਾ ਕਿ ਦੇਖੋ, ਤੁਹਾਡੇ ਹੁਣ ਪਿੰਡ ਦਾ ਸਵਾਲ ਹੈਗਾ ਆ, ਤੁਸੀਂ ਸਾਰੇ ਜਾਣਦੇ ਆ ਕਿ ਕਿਹੜਾ ਬੰਦਾ ਸਹੀ ਆ, ਕਿਹੜਾ ਬੰਦਾ ਗਲਤ ਆ, ਕਿਹੜਾ ਵਿਕਾਸ ਕਰ ਸਕਦਾ, ਕਿਹੜਾ ਵਿਕਾਸ ਨਹੀਂ ਕਰ ਸਕਦਾ। ਇਸ ਕਰਕੇ ਵੋਟ ਜਿਹੜੀ ਆ ਤੁਸੀਂ ਸੋਚ ਸਮਝ ਕੇ ਪਾਣੀ, ਕਿਉਂਕਿ ਪੰਜ ਸਾਲ ਲਈ ਪਿੰਡ ਨੂੰ ਤੁਸੀਂ ਉਹਨਾਂ ਦੇ ਹਵਾਲੇ ਕਰ ਰਹੇ ਹੋ। ਫਿਰ ਬਾਅਦ ਦੇ ਵਿੱਚ ਪੰਜਾਂ ਸਾਲਾਂ ਬਾਅਦ ਤੁਹਾਡੇ ਹੱਥ ਇਹ ਮੌਕਾ ਆਏਗਾ। ਸੋ ਇਸ ਕਰਕੇ ਜਿਹੜੀ ਆ ਕਿ Nawanshahr Doaba ਤੁਹਾਨੂੰ ਰਿਕੁਐਸਟ ਕਰਦਾ, ਬੇਨਤੀ ਕਰਦਾ, ਤੁਸੀਂ ਜਿਹੜੀ ਵੋਟ ਹੈਗੀ ਆ ਇਹ ਤੁਹਾਡਾ ਹੱਕ ਹੈਗਾ ਪਾਣਾ, ਇਸ ਹੱਕ ਨੂੰ ਤੁਸੀਂ ਗਵਾਉਣਾ ਨਹੀਂ। ਇਹ ਨਾ ਸੋਚੋ ਕਿ ਮੇਰੀ ਵੋਟ ਨਾਲ ਕੀ ਹੋ ਜਾਣਾ ਜੇ ਮੈਂ ਨਾ ਵੀ ਪਾਣ ਗਿਆ, ਕਿਉਂਕਿ ਕਈ ਵਾਰ ਤੇ ਪੰਚੀ ਸਰਪੰਚੀ ਜਿਹੜੀ ਹੁੰਦੀ ਆ ਇੱਕ ਵੋਟ ਦੇ ਨਾਲ ਵੀ ਰਹਿ ਜਾਂਦੀ ਹੈਗੀ ਆ। ਇਸ ਕਰਕੇ ਤੁਹਾਡੀ ਜਿਹੜੀ ਇਹ ਵੋਟ ਹੈਗੀ ਆ ਬੇਹੱਦ ਹੀ ਕੀਮਤੀ ਹੈਗੀ ਆ, ਬਹੁਤ ਕੀਮਤੀ ਹੈਗੀ ਆ। ਔਰ ਇਹ ਨਾ ਸੋਚੋ ਕਿ ਚਲੋ ਕੋਈ ਨਹੀਂ, ਅਸੀਂ ਵੋਟ ਸਾਡੀ ਨਾਲ ਕੀ ਬਣ ਜਾਣਾ, ਨਹੀਂ।
ਪਰ ਤੁਸੀਂ ਵੋਟ ਜ਼ਰੂਰ ਪਾਣੀ ਹੈਗੀ ਆ। ਵੋਟ ਕਰਨ ਸਾਰਿਆਂ ਨੇ ਜਾਣਾ ਹੈਗਾ, ਜਿਹਦੀ ਜਿਹਦੀ ਵੀ ਵੋਟ ਬਣੀ ਹੋਈ ਹੈਗੀ ਆ, ਠੀਕ ਹੈ ਨਾ? ਜੇ ਤੁਹਾਨੂੰ ਲੱਗਦਾ ਆ ਵੀ ਤੁਹਾਨੂੰ ਕੋਈ ਬੰਦਾ ਪਸੰਦ ਨਹੀਂ, ਤਾਂ ਉੱਥੇ ਨੋਟਾਂ ਦਾ ਆਪਸ਼ਨ ਵੀ ਹੈਗਾ, ਤੁਸੀਂ ਉਹ ਜਿਹੜਾ ਆ ਉੱਤੇ ਵੀ ਮੋਹਰ ਲਗਾ ਸਕਦੇ ਹੋ, ਉਹ ਉਹ ਕਰ ਸਕਦੇ ਹੈਗੇ ਆ, ਠੀਕ ਹੈ। ਸੋ ਇਸ ਕਰਕੇ ਵੋਟ ਜਿਹੜੀ ਆ ਉਹ ਜ਼ਰੂਰ ਪਾਣੀ ਹੈਗੀ ਆ। ਤੇ ਇੱਕ ਤੁਹਾਨੂੰ ਹੋਰ ਮੈਂ ਰਿਕੁਐਸਟ ਅਸੀਂ Nawanshahr Doaba YouTube channel ਕਰਦਾ ਕਿ ਕਈ ਵਾਰ ਇਦਾਂ ਹੁੰਦਾ ਆ, ਅਸੀਂ ਅਕਸਰ ਇਲੈਕਸ਼ਨਾਂ ਵਿੱਚ ਦੇਖਿਆ ਜਾਂ ਨੋਟ ਵੰਡੇ ਜਾਂਦੇ ਆ, ਸ਼ਰਾਬ ਵੰਡੀ ਜਾਂਦੀ ਆ, ਉਹ ਐਰਾ ਵਗੈਰਾ ਵਗੈਰਾ ਵੰਡਿਆ ਜਾਂਦਾ ਹੈਗਾ ਆ। ਉਸ ਚੀਜ਼ ਦੇ ਲਾਲਚ ਵਿੱਚ ਆ ਕੇ ਤੁਸੀਂ ਵੋਟ ਨਹੀਂ ਕਰਨੀ, ਕਿਉਂਕਿ ਦੇਖੋ ਕੋਈ ਚੋਰੀ ਛੁਪੇ ਵੰਡ ਦਿੰਦੇ ਆ। ਜੇ ਤੁਸੀਂ ਉਹਨਾਂ ਚੀਜ਼ਾਂ ਦੇ ਲਾਲਚ ਵਿੱਚ ਆ ਕੇ ਵੋਟ ਪਾਉਂਗੇ ਤੇ ਸਾਨੂੰ ਤਾਂ ਇਹ ਨਹੀਂ ਇੰਨਾ ਮਾਲ ਦੇ ਦਿੱਤਾ, ਤਾਂ ਤੁਸੀਂ ਪਿੰਡ ਨੂੰ ਜਿਹੜਾ ਆ ਕਿ ਪੰਜ ਸਾਲ ਲਈ ਗਲਤ ਹੱਥਾਂ ਦੇ ਹੱਥ ਵਿੱਚ ਦੇ ਦੋਗੇ। ਤੁਸੀਂ ਪਿੰਡ ਦੇ ਵਿੱਚ ਖੁਦ ਰਹਿੰਦੇ ਹੋ, ਤੁਹਾਨੂੰ ਹਰ ਇੱਕ ਜਾਣਦੇ ਆ, ਹਰ ਇੱਕ ਨਾਲ ਤੁਹਾਡਾ ਵਾਹ ਵਾਸਤਾ ਪੈਂਦਾ ਹੈਗਾ ਆ। ਤੁਸੀਂ ਇਹ ਦੇਖਣਾ ਆ ਕਿ ਕਿਹੜਾ ਬੰਦਾ ਸਹੀ ਆ, ਪਿੰਡ ਦਾ ਵਿਕਾਸ ਕਰ ਸਕਦਾ ਆ, ਬਿਨਾਂ ਲਾਲਚ ਕੀਤੇ। ਕੋਈ ਲਾਲਚ ਨਹੀਂ ਕਰਨਾ, ਬਿਨਾਂ ਲਾਲਚ ਤੋਂ ਜਿਹੜਾ ਆ ਉਹ ਤੁਸੀਂ ਜਿਹੜੀ ਵੋਟ ਹੈਗੀ ਆ ਜਾ ਕੇ ਪਾਣੀ ਹੈਗੀ ਆ, ਤਾਂ ਹੀ ਤੁਸੀਂ ਪਿੰਡ ਦੇ ਵਿੱਚ ਜਿਹੜੀ ਆ ਸਹੀ ਪੰਚਾਇਤ, ਪੰਚ ਜਾਂ ਸਰਪੰਚ ਨੂੰ ਚੁਣ ਸਕੋਗੇ। ਕਿਸੇ ਦੇ ਬਹਿਕਾਵੇ ਵਿੱਚ ਆ ਕੇ ਵੋਟ ਨਹੀਂ ਪਾਣੀ ਹੈਗੀ ਕਿ ਕਿਸੇ ਦੇ ਡਰਾਵੇ ਵਿੱਚ ਆ ਕੇ ਵੋਟ ਨਹੀਂ ਪਾਣੀ। ਜਦੋਂ ਵੀ ਤੁਸੀਂ ਵੋਟ ਪਾਣੀ ਆ, ਰੱਬ ਨੇ ਤੁਹਾਨੂੰ ਦਿਮਾਗ ਦਿੱਤਾ ਹੋਇਆ ਆ, ਆਪਣੀ ਬੁੱਧੀ ਦੇ ਨਾਲ ਸੋਚ ਸਮਝ ਕੇ ਤੁਸੀਂ ਵੋਟ ਪਾਣੀ ਆ ਕਿ ਸਾਡੇ ਪਿੰਡ ਦਾ ਵਿਕਾਸ ਕੌਣ ਕਰ ਸਕਦਾ। ਇਸ ਕਰਕੇ ਸਹੀ ਜਿਹੜੀ ਆ ਵੋਟ ਦੀ ਆਪਣੀ ਵਰਤੋਂ ਤੁਸੀਂ ਕਰੋਗੇ ਤਾਂ ਪੰਜ ਸਾਲ ਲਈ ਜਿਹੜਾ ਤੁਹਾਡਾ ਪਿੰਡ ਆ ਉਹ ਸਹੀ ਹੱਥਾਂ ਦੇ ਵਿੱਚ ਚਲਾ ਜਾਵੇਗਾ। ਸੋ ਵੋਟ ਪਾਉਣ ਤੋਂ ਖੁੰਝਣਾ ਨਹੀਂ ਹੈ, ਵੋਟ ਪਾਉਣ ਜਿਹੜੀ ਆ ਉਹ ਤੁਸੀਂ ਜ਼ਰੂਰ ਜਾਣਾ। ਜਿਹੜੇ ਵੀ ਕੰਮਕਾਰ ਕਰਨੇ ਆ ਉਹ ਤੁਸੀਂ ਇੱਕ ਦਿਨ ਪਹਿਲਾਂ ਕਰ ਲਓ, ਦੋ ਦਿਨ ਪਹਿਲਾਂ ਕਰ ਲਓ। ਵੈਸੇ ਤਾਂ ਉਸ ਦਿਨ ਦੀ ਛੁੱਟੀ ਹੋਣੀ ਹੈਗੀ ਆ। ਇਹ ਨਾ ਸੋਚੋ ਵੀ ਜੇ ਛੁੱਟੀ ਆ ਚਲੋ ਅੱਜ ਆਪਾਂ ਮੋਟਰਸਾਈਕਲ ਚੱਕੀਏ, ਪਰਿਵਾਰ ਦੇ ਨਾਲ ਕਿਤੇ ਹੋਰ ਪਾਸੇ ਜਾਈਏ। ਜਾਣਾ ਜਾਓ, ਪਰ ਵੋਟ ਕਰਕੇ ਜਾਣਾ।